ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 2025 ਚ ਪੰਜਾਬ ਸਰਕਾਰ ਦੁਆਰਾ ਇੱਕ ਤੋਂ ਬਾਅਦ ਇੱਕ ਜਿਹੜੀ ਨਵੀਂ ਵੈਕੈਂਸੀ ਦੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਹੁਣੀ ਹੁਣੀ ਹਲੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਐਗਜ਼ਾਮ ਹੈ ਕੰਪਲੀਟ ਹੋਇਆ ਤੇ ਉਹਦੀ ਆਨਸਰ ਕੀ ਵੀ ਆ ਚੁੱਕੀ ਹੈ ਹਲ, ਤੇ ਹੁਣ ਇਹਦੇ ਲਈ ਜਿਹੜਾ ਫਿਜ਼ੀਕਲ ਟੈਸਟ ਹੈ ਉਹ ਹੋਊਗਾ। ਤੇ ਉਸ ਦੇ ਨਾਲ ਹੀ ਇੱਕ ਹੋਰ ਖੁਸ਼ਖਬਰੀ ਪੰਜਾਬ ਸਰਕਾਰ ਦੁਆਰਾ ਦਿੱਤੀ ਗਈ ਹੈ ਬੱਚਿਆਂ ਨੂੰ ਕਿ ਜੇਲ੍ਹ ਵਿਭਾਗ ਵਿੱਚ 500 ਨਵੀਂ ਭਰਤੀਆਂ ਕੀਤੀਆਂ ਜਾਣਗੀਆਂ, 500 ਨਵੀਂ ਭਰਤੀਆਂ ਕੀਤੀਆਂ ਜਾਣਗੀਆਂ ਜੇਲ੍ਹ ਵਿਭਾਗ ਵਿੱਚ। ਤੇ ਇਸ ਦੀ ਜੋ ਅਨਾਉਂਸਮੈਂਟ ਹੈ ਉਹ ਆਪਣੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਰਾਹੀਂ ਇਹਦੀ ਅਨਾਉਂਸਮੈਂਟ ਕੀਤੀ ਹੈ। ਤੇ ਇਹਦੇ ਵਿੱਚ ਕਿਹੜੇ ਕਿਹੜੇ ਕਿੰਨੇ ਕਿੰਨੇ ਹੋਣਗੇ ਤੁਸੀਂ ਦੇਖ ਲਿਓ। ਸਹਾਇਕ ਸੁਪਰਡੈਂਟ ਨੇ ਜਿਹੜੇ ਇਹ 29 ਹੋਣਗੇ, ਵਾਰਡਰ ਜਿਹੜੇ ਉਹ 451 ਹੋਣਗੇ, ਮੈਟਰਨ ਦੀਆਂ 20 ਪੋਸਟਾਂ ਹੋਣਗੀਆਂ। ਤੇ ਮੈਂ ਤਾਂ ਦੋਸਤੋ ਤੁਹਾਨੂੰ ਇੱਕੋ ਹੀ ਸਲਾਹ ਦੇਵਾਂਗਾ ਕਿ ਜੋ ਆਪਣਾ ਤੁਹਾਡਾ ਬੇਸ ਬਣਿਆ ਹੋਇਆ ਹੈ, ਜਦੋਂ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਤਿਆਰੀ ਕੀਤੀ ਹੈ ਐਗਜ਼ਾਮ ਦੀ, ਤਾਂ ਤੁਹਾਡਾ ਬੇਸ ਬਣਿਆ ਹੋਇਆ ਹੈ, ਤੁਸੀਂ ਇਹਨੂੰ ਛੱਡੋ ਨਾ, ਤੁਸੀਂ ਰੈਗੂਲਰ ਜੋ ਆਪਣੀ ਸਟੱਡੀ ਜਾਰੀ ਰੱਖੋ, ਕਿਉਂਕਿ ਬਹੁਤ ਜਲਦ ਤੁਹਾਨੂੰ ਇਸ ਵੈਕੈਂਸੀਆਂ ਦਾ ਨੋਟੀਫਿਕੇਸ਼ਨ ਹੈ ਉਹ ਮਿਲਣ ਵਾਲਾ ਹੈ। ਇਸ ਲਈ ਆਪਣੀ ਜੋ ਸਟੱਡੀ ਹੈ ਉਹ ਕੰਟੀਨਿਊ ਰੱਖੋ। ਇਹ ਸ਼ਾਇਦ ਹੋ ਸਕਦਾ ਅਗਲੇ ਮਹੀਨੇ ਜਾਂ ਪੰਜਾਬ ਸਰਕਾਰ ਕਦੋਂ ਵੀ ਇਸ ਜਿਹੜੀ ਵੈਕੈਂਸੀਆਂ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਕਰ ਸਕਦੀ ਹੈ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।